Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਲਾਨੌਰ ਦੇ ਅਗਵਾਨ ਰੋਡ ਤੇ ਪੈਂਦੇ ਸੱਕੀ ਕਿਰਨ ਨਾਲੇ ਦੇ ਪੁਲ ਤੇ ਹੜ੍ਹ ਦੇ ਪਾਣੀ ਨਾਲ ਤਰੇੜਾਂ ਆਉਣ ਕਾਰਨ ਕਿਸੇ ਵੇਲੇ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਇਲਾਕਾ ਵਾਸੀਆਂ ਅਨੁਸਾਰ ਪੁਲ ਕਰੀਬ 4 ਦਹਾਕੇ ਪੁਰਾਣਾ ਹੋ ਚੱਲਿਆ ਹੈ ਤੇ ਹੜ੍ਹ ਦੇ ਪਾਣੀ ਕਾਰਨ ਇਸ ਦੀ ਹਾਲਤ ਖਸਤਾ ਹੋ ਗਈ ਹੈ। ਉਹਨਾਂ ਵੱਲੋਂ ਇਕੱਠੇ ਹੋ ਕੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਸ ਪੁਲ ਤੋਂ ਭਾਰੀ ਵਾਹਨਾਂ ਦੇ ਗੁਜ਼ਰਨ ਤੋਂ ਰੋਕ ਲਗਾਈ ਜਾਵੇ ਤਾਂ ਜੋ ਕਿਸੇ ਵੱਡੇ ਨੁਕਸਾਨ ਨੂੰ ਹੋਣ ਤੋਂ ਬਚਾਇਆ ਜਾ ਸਕੇ ਅਤੇ ਇਸ ਪੁਲ ਦੀ ਜਲਦੀ ਤੋਂ ਜਲਦੀ ਮੁਰੰਮਤ ਕੀਤੀ ਜਾਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜੋ ਕਿਰਨ ਵਾਲਾ ਕਲਾਨੌਰ ਦੇ ਉੱਤੇ ਗਵਾਨਾ ਰੋਡ ਦੇ ਉੱਤੇ ਪੁਲ ਬਣਿਆ ਵਾ, ਇਹ ਪੁਲ ਇਸ ਹੜ੍ਹ ਦੇ ਨਾਲ ਖਸਤਾ ਹਾਲ ਹੋ ਗਈ ਆ, ਇਹਦਾ ਡਿੱਗਣ ਦਾ ਡਰ ਆ। ਇਹਦੇ ਉੱਤੋਂ ਦੀ ਹੈਵੀ ਵਾਹਨਾਂ ਲੰਘਣ ਦੇ ਰੋਕ ਲਗਾਈ ਜਾਵੇ ਤੇ ਇਹਦੇ ਵੱਲ ਧਿਆਨ ਦਿੱਤਾ ਜਾਵੇ। ਇਹ ਸਾਡੀ ਬਹੁਤ ਚਿਰ ਦਾ ਪੁਲ ਬਣਿਆ, ਘੱਟੋ ਘੱਟ 30-32 ਸਾਲ ਦਾ ਪੁਲ ਬਣਿਆ ਹੋਇਆ। ਇਸ ਕਰਕੇ ਬੇਨਤੀ ਕਰਨੇ ਆ ਕਿ ਇਸ ਪੁਲ ਨੂੰ ਛੇਤੀ ਤੋਂ ਛੇਤੀ ਇਹਦੇ ਵੱਲ ਧਿਆਨ ਕੀਤਾ ਜਾਵੇ ਤਾਂ ਜੋ ਕਿ ਡਿੱਗਣ ਤੋਂ ਬਚ ਜਾਵੇ। ਹਾਂਜੀ, ਦੂਸਰੀ ਬੇਨਤੀ ਹੈ ਵੀ ਜੇ ਡਿੱਗ ਪੈਂਦਾ ਵਾ ਤਾਂ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਕਰਨੀ ਪੈਂਦੀ ਆ। ਫੇਰ ਵੀ ਤੁਸੀਂ ਇਹਦੇ ਵੱਲ ਧਿਆਨ ਦੇਣਾ ਤੇ ਇਹਨੂੰ ਡਿੱਗਣ ਤੋਂ ਬਚਾਇਆ ਜਾਵੇ ਤੇ ਪਹਿਲਾਂ ਹੀ ਇਹਦੇ ਵੱਲ ਧਿਆਨ ਦਿੱਤਾ ਜਾਵੇ। ਇਹ ਸਾਡੇ ਸਾਰੇ ਲੋਕਾਂ ਦੀ ਤੁਹਾਡੇ ਅਗਾੜੀ ਬੇਨਤੀ ਕਰਦੇ ਆ। ਬਾਕੀ ਇਸ ਪੁਲ ਦੇ ਉੱਤੋਂ ਦੀ ਜਿਹੜੇ ਲੋਕ ਨੇ, ਘੱਟੋ ਘੱਟ 20-22 ਪਿੰਡ ਨੇ ਬਾਰਡਰ ਦੇ ਉੱਤੇ ਜਿਹੜੇ ਇਸ ਰਸਤੇ ਲੰਘਦੇ ਨੇ, ਤੇ ਕਿਉਂਕਿ ਇਹ ਲੋਕਾਂ ਨੂੰ ਨੇੜੇ ਪੈਂਦਾ ਸ਼ਹਿਰ ਦੇ, ਇਸ ਕਰਕੇ ਇਸ ਪੁਲ ਵੱਲ ਡਿੱਗਣ ਤੋਂ ਪਹਿਲਾਂ ਹੀ ਧਿਆਨ ਦਿੱਤਾ ਜਾਵੇ, ਇਹਦੀ ਰਿਪੇਅਰ ਕੀਤੀ ਜਾਵੇ ਤਾਂ ਜੋ ਕਿ ਇਹ ਡਿੱਗਣ ਤੋਂ ਬਚ ਸਕੇ।
ਵੱਡੇ ਟਰਾਲੀਆਂ ਜਿਹੜੇ ਆਉਂਦੇ ਨੇ ਉਹਨਾਂ ਦੇ।
ਇਹ ਜਿਹੜਾ ਪੁਲ ਸੀਗਾ, ਇਹ ਸੰਗਤ ਨੇ ਆਪਣੇ ਤੌਰ ਤੇ ਬਣਾਇਆ, ਨਾ ਕਿ ਸਰਕਾਰ ਨੇ। ਸੋ ਬੇਨਤੀ ਕਰਨੇ ਕਿ ਪੁਲ ਨੀਵਾਂ ਬਣ ਚੁੱਕਾ ਵਾ, ਹੁਣ ਜੇ ਦੁਬਾਰਾ ਬਣਦਾ ਵਾ ਤੇ ਸਰਕਾਰ ਨੂੰ ਚਾਹੀਦਾ ਇਹਨੂੰ ਉੱਚਾ ਕਰਕੇ ਬਣਾਇਆ ਜਾਵੇ ਤਾਂ ਜੋ ਕਿ ਜਿਹੜਾ ਪਾਣੀ ਦਾ ਨਿਕਾਸ ਆ ਛੇਤੀ ਹੋ ਸਕੇ।